ਸਰ, ਇੱਦਾਂ ਹੈ ਕਿ ਜਦੋਂ ਆਪਾਂ ਐਂਟਰ ਕਰ ਰਹੇ ਸੀ ਨਾ, ਆਪਾਂ ਬਡਲਾ ਐਂਟਰ ਕੀਤਾ, ਨਹਿਰ ਤੋਂ ਉੱਪਰ ਨੂੰ ਹੋਏ ਆਪਾਂ, ਅਤੇ ਇੱਕਦਮ ਹੀ 6 ਫੁੱਟ ਦੇ ਕਰੀਬ, 6 ਫੁੱਟ ਤੋਂ ਪਲੱਸ ਹੀ ਸੀ ਬੰਦਾ, ਉਹਨੇ ਇੱਕਦਮ ਆ ਕੇ ਡਾਟ ਮੇਰੀ ਸਕੂਟੀ ਦੇ ਗੱਭੇ ਮਾਰ ਦਿੱਤਾ। ਫਿਰ ਇੱਕਦਮ ਅਸੀਂ ਨਾ ਮੈਂ ਰੇਸ ਦੇਣ ਦੀ ਕੋਸ਼ਿਸ਼, ਬਚਣ ਦੀ ਕੋਸ਼ਿਸ਼ ਕੀਤੀ, ਬਟ ਉਹਨਾਂ ਨੇ ਧੱਕਾ ਮਾਰ ਕੇ ਸਾਨੂੰ ਥੱਲੇ ਸਿੱਟ ਦਿੱਤਾ। ਸਿੱਟ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਇਹ ਤੋਂ ਬਾਅਦ ਸਾਡੇ ਮਗਰ ਹੋਰ ਦੋ ਬੰਦੇ ਆਏ, ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ। ਅਸੀਂ ਤਾਂ ਸੋਚਿਆ ਉਹਨਾਂ ਨੂੰ ਮਾਰ ਦਿੱਤਾ, ਬਟ ਉਹ ਵਿਚਾਰੇ ਆਪਣੇ ਜਾਨ ਬਚਾਉਂਦੇ ਕਿਤੇ ਹੋਰ ਚਲੇ ਗਏ। ਉਹਨਾਂ ਨੇ ਫੋਨ ਫੋਨ ਕਰਕੇ ਲੋਕਾਂ ਨੂੰ ਇਕੱਠੇ ਕੀਤਾ, ਬਟ ਫਿਰ ਉਹ ਸਾਡੇ ਵੱਲ ਨੂੰ ਆ ਗਏ। ਉਹਨਾਂ ਨੇ ਮੇਰੇ ਈਅਰਿੰਗ ਸੀਗੇ ਗੋਲਡ ਦੇ ਔਰ ਮੇਰੀ ਰਿੰਗ ਸੀ ਔਰ ਮੇਰੇ ਮਦਰ ਦੇ ਵੀ ਈਅਰਿੰਗ ਸੀਗੇ, ਸਾਡੇ ਕੋਲ ਤਦ ਤੱਕ ਖੋਹ ਲਏ ਸੀਗੇ। ਪੈਸੇ ਪੂਸੇ ਮੰਗਦੇ ਸੀਗੇ। ਮੈਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਉਹਨੇ ਮੇਰੀ ਬੇਟੀ ਨੂੰ ਕਿਹਾ ਨਾ ਕਿ ਹਾਂ ਵੀ ਮੈਂ ਤੇਰੀ ਕੁੜੀ ਮਾਰ ਦੇਣੀ ਹੈ, ਸਾਨੂੰ ਪੈਸੇ ਦੇ ਦੇ, ਫਿਰ ਮੈਂ ਉਹ ਮੇਰਾ ਨਾ ਆਪਾ ਖੋ ਗਿਆ। ਮੈਂ ਨਾ ਉਹਨੂੰ ਹੱਥ ਪਾਈ ਕਰਨ ਦੀ, ਮੈਂ ਗਾਲਾਂ ਗਲੋਚ ਵੀ ਕੀਤਾ, ਮੈਂ ਰੌਲਾ ਵੀ ਪਾਇਆ, ਬਟ ਇੰਨੀ ਦੇਰ ਨੂੰ ਉਹਨਾਂ ਨੇ ਆਪਣਾ ਜੋ ਕਰਨਾ ਸੀ ਜਾਂ ਜਿੱਦਾਂ ਵੀ ਸੀਗਾ, ਉਹਨਾਂ ਨੇ ਕਰ ਚੁੱਕੇ ਸੀਗੇ ਉਹ।
ਕਿੰਨੇ ਜਣੇ ਸੀਗੇ ਟੋਟਲ ਔਰ ਕਾਹਦੇ ਤੇ ਸੀਗੇ ਉਹ?
ਉਹ ਤਿੰਨ ਤਿੰਨ ਜਣੇ ਸੀਗੇ। ਇੱਕ ਤਾਂ 6 ਫੁੱਟ ਤੋਂ ਉੱਪਰ ਸੀਗਾ ਅਤੇ ਇੱਕ ਛੋਟੀ ਹਾਈਟ ਦੇ 5.5 ਫੁੱਟ ਹੋਏਗਾ, ਅਤੇ ਉਹਨਾਂ ਕੋਲ ਹਥਿਆਰ ਵੀ ਸੀਗੇ। ਇੱਕ ਪਿਸਟਲ ਸੀ ਉਹਨਾਂ ਕੋਲ, ਇੱਕ ਸੀਗਾ ਡਾਟ, ਡਾਟ ਵੀ ਕਾਫੀ ਵੱਡਾ ਸੀਗਾ, ਅਤੇ ਉਹ ਫਿਰ ਸਾਡੇ ਉੱਤੇ ਹਮਲਾ ਕਰ ਦਿੱਤਾ ਉਹਨਾਂ ਨੇ। ਆਪਾਂ ਇਸ ਕਰਕੇ ਡਰ ਵੀ ਗਏ ਸੀਗੇ ਥੋੜ੍ਹਾ।
ਇਹ ਦੱਸਿਆ ਜਾ ਰਿਹਾ ਕਿ ਤੁਹਾਡੀ ਜੇਬਾਂ ਦੀ ਤਲਾਸ਼ੀ ਵੀ, ਮਤਲਬ ਜਿੱਦਾਂ ਉਹਨਾਂ ਨੇ ਕਿਹਾ ਕਿ ਕੱਢੋ ਕੀ ਹੈਗੇ ਪੈਸੇ।
ਹਾਂਜੀ, ਉਹਨਾਂ ਨੇ ਨਾ ਜੇਬਾਂ ਮੈਨੂੰ ਕਹਿੰਦਾ ਸੀ ਜਿੰਨੇ ਪੈਸੇ ਹੈਗੇ ਦੇ ਦੇ। ਮੈਂ ਕਿਹਾ 50 ਰੁਪਏ, 50 ਰੁਪਏ ਸੀਗੇ ਮੇਰੀ ਜੇਬ ਦੇ ਵਿੱਚ, ਮੈਂ 50 ਰੁਪਏ ਦੇ ਦਿੱਤੇ। ਫਿਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਸਿਰਫ 50 ਰੁਪਏ ਆ? ਮੈਂ ਕਿਹਾ ਹਾਂ। ਮੈਂ ਕਿਹਾ ਤੇਰੇ ਵਰਗੇ ਕੰਜਰਾਂ ਕਰਕੇ ਨਾ, ਮੈਂ ਕਿਹਾ ਮੈਂ ਪੈਸੇ ਨਹੀਂ ਰੱਖਦੀ ਜੇਬਾਂ 'ਚ। ਇਸ ਕਰਕੇ ਫਿਰ ਉਹ ਚੁੱਪ ਹੋ ਗਿਆ ਸੀਗਾ।
ਫਿਰ ਬੰਦੇ ਇਕੱਠੇ ਹੋ ਗਏ।
ਫਿਰ ਇੰਨੀ ਦੇਰ ਨੂੰ, ਥੋੜ੍ਹੀ ਦੇਰ ਨੂੰ ਉਹ ਨਿਕਲ ਗਏ, ਫਿਰ ਬਾਅਦ 'ਚ ਬੰਦੇ ਇਕੱਠੇ ਹੋ ਗਏ। ਪੁਲਿਸ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਚਲੋ ਅੱਜ ਸਾਡੇ ਨਾਲ ਹੋਈ ਆ, ਕੱਲ੍ਹ ਨੂੰ ਹੋਰ ਵੀ ਕਿਸੇ ਦੀਆਂ ਧੀਆਂ ਭੈਣਾਂ ਜਾਂਦੀਆਂ ਦੇਰ ਬਰਾਤ, ਸਾਰੀਆਂ ਜੋਬ ਕਰਦੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਵਹੁਟੀਆਂ, ਹੈ ਨਾ, ਇੰਨੀ ਕੁ ਕੱਸ ਕਰ ਦੇਣ ਕਿ ਹਾਂ ਵੀ ਨਸ਼ੇ ਨੂੰ ਵੀ ਰੋਕ ਦੇਣ ਔਰ ਇੱਦਾਂ ਦੇ ਵੀ ਲੁਟੇਰਿਆਂ ਨੂੰ ਰੋਕ ਪਾਉਣ ਕਿ ਅੱਗੇ ਹੋਰ ਕਿਸੇ ਹੋਰ ਨਾਲ ਨਾ ਹੋ ਸਕੇ।
ਸਨੇਹਲਤਾ ਜੀ, ਜਿਹੜਾ ਤੁਹਾਡੀ ਤੇ ਤੁਹਾਡੀ ਬੇਟੀ ਨਾਲ ਕੱਲ ਲੁੱਟ ਦੀ ਵਾਰਦਾਤ ਹੋਈ ਹੈ, ਕੀ ਹੋਇਆ ਸੀ, ਕਿਸ ਤਰ੍ਹਾਂ ਹੋਇਆ?
ਹਾਂਜੀ। ਉਹ ਇੱਦਾਂ ਸੀ, ਇਹ ਅਸੀਂ ਸਕੂਟੀ 'ਤੇ ਆ ਰਹੇ ਸੀ ਅਤੇ ਇਹਨੇ ਬੇਟੀ ਨੇ ਦੇਖ ਲਿਆ ਅੱਗਿਓਂ ਕਿ ਬੰਦਾ ਪਿਆ। ਇਹ ਕਹਿੰਦੀ, ਮੰਮਾ, ਬੰਦੇ ਪੈ ਗਏ ਸਾਨੂੰ। ਅਤੇ ਜਿੱਦਾਂ ਬੰਦੇ ਪਏ ਆ ਉਹ ਸਾਨੂੰ, ਉਹਨਾਂ ਨੇ ਡਾਟ ਮਾਰਤਾ ਇਹਦੀ ਸਕੂਟੀ 'ਤੇ। ਫਿਰ ਉਹ ਥੋੜ੍ਹੀ ਜਿਹੀ ਡੁੱਲ ਗਈ ਇਹ। ਫਿਰ ਇੱਕ ਬੰਦਾ ਆ ਕੇ ਉਹ ਇਹਨੇ ਸੇਸ ਦੇਣ ਦੀ ਕੋਸ਼ਿਸ਼ ਕੀਤੀ। ਫਿਰ ਉਹ ਬੰਦਾ ਅੱਗੇ ਆ ਕੇ ਉਹ ਸਾਡੀ ਉਹਨੇ ਸਕੂਟੀ ਜਾਣਾ ਅਤੇ ਸਾਨੂੰ ਸੁੱਟ ਦਿੱਤਾ। ਇੰਨੀ ਦੇਰ ਨੂੰ ਪਿੱਛੋਂ ਬੰਦੇ ਹੋਰ ਆ ਗਏ ਆ। ਉਹਨਾਂ ਦੇ ਉਹਨਾਂ ਨੇ ਜਾਨਲੇਵਾ ਹਮਲਾ ਕਰਤਾ। ਅਸੀਂ ਸੋਚਿਆ ਬੰਦੇ ਮਾਰ ਦਿੱਤੇ ਇਹਨਾਂ ਨੇ, ਕਿਉਂਕਿ ਉਹਨਾਂ ਦਾ ਬੁਲਟ ਡਿੱਗ ਪਿਆ ਸੀ ਥੱਲੇ। ਫਿਰ ਆਏ ਉਹ ਸਾਡੇ ਵੱਲ। ਫਿਰ ਉਹ ਇਹ ਸਾਡੀ ਛੋਟੀ ਗੁੜੀਆ ਦੇ ਡਾਟ ਰੱਖਤਾ ਉਹਨਾਂ ਨੇ ਵੀ ਤੁਸੀਂ ਮੈਂ ਇਹਨੂੰ ਵੱਢ ਦੇਣਾ। ਮੇਰੀ ਗੁੱਡੀ ਉਹਨਾਂ ਦੇ ਬਰਾਬਰ ਵੀ ਹੋਈ।
ਦੱਸਿਆ, ਪਤਾ ਲੱਗਾ ਕਿ ਤੁਹਾਡੀ ਬੇਟੀ ਨੇ ਉਹਨਾਂ ਨਾਲ ਹੱਥੋਂ ਪਾਈ, ਮਤਲਬ ਹਾਂ ਪਈ।
ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਮੈਂ ਇਹਨੂੰ ਰੋਕਿਆ, ਮੈਂ ਕਿਹਾ ਨਾ, ਇੱਦਾਂ ਨਾ ਕਰ। ਫਿਰ ਮੈਂ ਬੰਦੇ ਨੂੰ ਕਿਹਾ, ਮੈਂ ਕਿਹਾ ਪੁੱਤ, ਤੂੰ ਸਾਡੇ ਕੋਲ ਜੋ ਲੈਣਾ ਲੈ ਲੈ, ਜੋ ਵੀ ਹੈਗਾ ਅਸੀਂ ਤੈਨੂੰ ਦੇ ਦਿੰਦੇ ਹਾਂ, ਪਰ ਸਾਨੂੰ ਮਾਫ ਕਰ ਦੇ। ਮੈਂ ਉਹਦੇ ਅੱਗੇ ਹੱਥ ਫੇਰ ਜੋੜ ਦਿੱਤੇ। ਅਸੀਂ ਇੰਨੇ ਕੁ ਮੇਰੇ ਇੱਕ ਕੰਨਾਂ ਦੇ ਸੀਗੇ, ਬੇਟੀ ਦੇ ਉਹਨੇ ਧੋਇਆ ਕੰਨ ਦਾ, ਅਤੇ ਫਿਰ ਇਹਨੂੰ ਫਿਰ ਬੇਟੀ ਨੇ ਹੱਥਾਂ ਦੀ ਅੰਗੂਠੀ ਖਿਲਾ ਲਈ।
ਤੇ ਕੀ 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 ਤੁਹਾਡਾ ਸਾਰਾ ਲੈ ਗਿਆ ਸੋਨਾ?
ਫਿਰ ਕਹਿੰਦਾ ਪੈਸੇ ਕੱਢ ਦੇ। ਫਿਰ ਇਹਦੀ ਜੇਬ 'ਚ 50 ਕੁ ਰੁਪਏ ਸੀ ਸਾਡੇ ਕੋਲ, ਇਹਨੇ ਉਹ ਵੀ ਕੱਢ ਦਿੱਤੇ। ਫਿਰ ਜਾਂਦੇ ਜਾਂਦੇ ਉਹਨਾਂ ਨੇ ਸਾਡੀ ਸਾਰੀ ਕਿੱਟ ਖਿਲਾਰ ਦਿੱਤੀ, ਖਾਣ ਪੀਣ ਦੀਆਂ ਚੀਜ਼ਾਂ ਚੱਕ ਕੇ ਲੈ ਗਏ।
ਫਿਰ ਇੰਨੀ ਦੇਰ ਨੂੰ ਬੰਦੇ ਇਕੱਠੇ ਹੋ ਗਏ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪੁਲਿਸ ਤੋਂ?
ਅਸੀਂ ਇਹੀ ਕਰਦੇ ਹਾਂ ਮੰਗ, ਅਸੀਂ ਰੋਜ਼ ਟੀਵੀ 'ਚ ਖਬਰਾਂ ਦੇਖਦੇ ਸੀਗੇ ਵੀ ਕਿਤੇ ਕਦੀ ਕਿਤੇ ਹੋ ਰਿਹਾ, ਕਦੀ ਕਿਤੇ ਹੋ ਰਿਹਾ, ਪਰ ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਵੀ ਇੱਦਾਂ ਘਟਨਾ ਵਾਪਰਨੀ ਹੈ। ਅਸੀਂ ਤਾਂ ਬਹੁਤ ਦਹਿਸ਼ਤ 'ਚ ਹਾਂ, ਬਹੁਤ ਜ਼ਿਆਦਾ ਦਹਿਸ਼ਤ 'ਚ ਹਾਂ।
ਤੇ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਅਸੀਂ ਸੁੱਤੇ ਵੀ ਨਹੀਂ ਸਾਰੀ ਰਾਤ ਵੀ ਨਹੀਂ, ਅੱਜ ਵੀ ਨਹੀਂ ਸੁੱਤੇ, ਨਾ ਖਾਧਾ ਪੀਤਾ ਸੀ ਕੁਛ।
ਤੇ ਹੁਣ ਪੁਲਿਸ ਤੋਂ ਮੰਗ ਕੀ ਕਰਦੇ ਹੋ?
ਅਸੀਂ ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਕਿ ਤੁਸੀਂ ਸਾਡੇ ਕਮ ਸੇ ਕਮ ਸੇਫ ਤਾਂ ਕਰੋ ਇਲਾਕੇ ਨੂੰ। ਸਾਨੂੰ ਬੇਸ਼ੱਕ ਸਾਨੂੰ ਕੁਛ ਵੀ ਨਾ ਦੇਵੇ ਗੌਰਮੈਂਟ, ਕਮ ਸੇ ਕਮ ਬੰਦਿਆਂ ਨੂੰ ਤਾਂ ਸੇਫਟੀ ਦੇਵੇ। ਸਾਨੂੰ ਕੁਛ ਵੀ ਮੁਫਤ ਨਾ ਦੇਵੇ, ਕੁਛ ਨਹੀਂ ਚਾਹੀਦਾ ਸਾਨੂੰ, ਕਮ ਸੇ ਕਮ ਸਾਨੂੰ ਸੇਫ ਤਾਂ ਕਰ ਦੇਵੇ।
ਠੀਕ।
ਸਰਵਿਸਮੈਨ ਆਰਮੀ ਚੋਂ। ਤੇ ਸਰ ਅਸੀਂ ਆਪਣੇ ਦੋਸਤ ਕੋਲੋਂ ਆ ਰਹੇ ਸੀਗੇ, ਕੋਈ 7, 7:30 ਦਾ ਟਾਈਮ ਸੀਗਾ ਤੇ ਅਸੀਂ ਜਿੱਦਾਂ ਹੀ ਆਪਣੇ ਟੋਭੇ 'ਤੇ ਪੁੱਜੇ, ਆਪਣੇ ਟੋਭੇ 'ਤੇ, ਤੇ ਬੰਦੇ ਨੇ ਸਾਨੂੰ ਡਾਟ ਮਾਰਿਆ, ਡਾਟ ਮਾਰਿਆ, ਡਾਟ ਇੱਦਾਂ ਮਾਰਿਆ ਕਿ ਸਾਡੀ ਧੌਣ ਮਤਲਬ ਲੱਥਣ ਵਾਲੀ ਸੀਗੀ। ਤੇ ਅਸੀਂ ਨਹੀਂ ਦੇਖਿਆ ਕਿ ਲੇਡੀ ਲੁੱਟ ਰਿਹਾ ਕੋਈ ਹੋ ਰਿਹਾ। ਸਾਨੂੰ ਨਾ ਮੈਨੂੰ ਡਾਟ ਮਾਰਿਆ, ਫਿਰ ਇਹ ਮੁੰਡੇ ਮੇਰੇ ਸਾਡੂ ਸੀਗਾ ਮੇਰਾ ਨਾਲ, ਇਹਦੇ ਮਗਰ ਡਾਟ ਲੈ ਕੇ ਦੌੜਿਆ ਬੰਦਾ। ਮਤਲਬ 2-3 ਮਿੰਟ 'ਚ ਉਹਨਾਂ ਨੇ ਇੱਦਾਂ ਦੀ ਕੰਮ ਕੀਤਾ।
ਸੱਟਾਂ ਲੱਗੀਆਂ ਸਾਡੇ,
ਮਤਲਬ ਅੰਧੇਰੇ 'ਚ ਤੁਹਾਨੂੰ ਪਤਾ ਨਹੀਂ
ਅੰਧੇਰੇ 'ਚ
ਸੱਟਾਂ ਲੱਗੀਆਂ।
ਲੱਗਾ ਕਿ ਉੱਥੇ ਕੁਝ ਲੇਡੀਜ਼ ਨੂੰ ਵੀ ਬਿਠਾਇਆ ਹੋਇਆ ਹੈ?
ਸਾਨੂੰ ਨਹੀਂ ਪਤਾ ਲੱਗਾ ਉਸ ਚੀਜ਼ ਦਾ। ਹਾਂ, ਸਾਨੂੰ ਨਹੀਂ ਪਤਾ ਲੱਗਾ, ਲੇਕਿਨ ਸਾਨੂੰ ਬਾਅਦ 'ਚੋਂ ਪਤਾ ਲੱਗਾ ਕਿ ਲੇਡੀਜ਼। ਅਸੀਂ ਤਾਂ ਇਹ ਸੋਚਿਆ ਕਿ ਇਹ ਕੋਈ ਮੁੰਡੇ ਨੂੰ ਮਾਰ ਰਹੇ ਹੈ, ਕਿਉਂਕਿ ਡਾਟ ਹਥਿਆਰ ਉਹਨਾਂ ਕੋਲ ਏਡੇ ਵੱਡੇ ਸੀਗੇ, ਪਿਸਟਲ ਵੀ ਸੀਗਾ।
ਹੂੰ ਹੂੰ
ਉਹਨਾਂ ਨੇ ਮੈਨੂੰ ਬੋਲਿਆ ਤੈਨੂੰ ਫਾਇਰ ਕਰ ਦੇਣਾ, ਮੈਂ ਕਿਹਾ ਗੋਲੀ ਮਾਰ ਦਿਓ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਸਰ ਆਪਾਂ ਫਿਰ ਭੱਜੇ ਆ ਉੱਥੋਂ ਕਿ ਅਸੀਂ ਖਾਲੀ ਹੱਥ ਕੀ ਕਰਨਾ ਸੀਗਾ ਅਸੀਂ।
ਉਹ ਵੀ ਸਾਡੀਆਂ ਲੱਗ।
ਹੂੰ
ਤੇ ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਅਸੀਂ ਐਕਸ ਆਰਮੀ ਮੈਨ, ਅਸੀਂ ਪੂਰਾ ਦੇਸ਼ ਚਲਾਇਆ ਤੇ ਸਾਡੇ ਤੇ ਇੱਦਾਂ ਦੇ ਕੰਮ ਹੋ ਰਹੇ ਤਾਂ ਪਿੰਡ ਦਾ ਕੀ ਮਾਹੌਲ ਬਣੇਗਾ, ਦੇਸ਼ ਦਾ ਕੀ ਮਾਹੌਲ ਬਣੇਗਾ?
ਤੇ ਕਿਤੇ ਨਾ ਕਿਤੇ ਮੰਨਦੇ ਹੋ ਕਿ ਪੁਲਿਸ ਜਿਹੜੀ ਆ ਨਾਕਾਮ ਸਾਬਿਤ ਹੋ ਰਹੀ ਹੈ, ਜਿਸ ਤਰ੍ਹਾਂ ਵਾਰਦਾਤਾਂ ਰੋਜ਼ ਵੱਧ ਰਹੀਆਂ?
ਨਾਕਾਮ ਹੈ ਸਰ। ਹਾਂਜੀ, ਬਿਲਕੁਲ ਸਰ, ਅਸੀਂ ਮੰਨਦੇ ਸਰ।
ਤੇ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਸਰ ਇਹੀ ਮੰਗ ਕਰਦੇ ਹਾਂ, ਜਾਂ ਤਾਂ ਇਹ ਜਿਹੜੇ ਹਥਿਆਰ ਲੈ ਕੇ ਘੁੰਮਦੇ ਆ ਇਹਨਾਂ 'ਤੇ ਕਾਬੂ ਕੀਤਾ ਜਾਏ, ਲੋਕਲ ਜਿਹੜੇ ਡਾਰ ਡੂਰ ਲੈ ਕੇ ਘੁੰਮਦੇ ਇਹਨਾਂ ਕਾਬੂ ਕੀਤਾ ਜਾਏ, ਜਾਂ ਫਿਰ ਸਾਰਿਆਂ ਕੋਲ ਹਥਿਆਰ ਹੋਣ ਜਿਹੜਾ ਆਪਣਾ ਬਚਾਓ ਵੀ ਕਰ ਲੇ।
ਕੁਝ ਦਿਨ ਪਹਿਲਾਂ ਇੱਕ ਮਾਂ ਤੇ ਧੀ ਸਕੂਟਰੀ 'ਤੇ ਜਾ ਰਹੇ ਸੀ। ਉਹਨਾਂ ਨੂੰ ਕੁਝ ਬੰਦਿਆਂ ਨੇ ਰੋਕ ਕੇ ਉਹਨਾਂ ਕੋਲ ਸਨੈਚਿੰਗ ਕੀਤੀ ਸੀ। ਉਹਨਾਂ ਕੋਲ ਕੁਝ ਆਰਟੀਫਿਸ਼ਲ ਗਹਿਣੇ ਸੀ ਤੇ ਇੱਕ ਸੋਨੇ ਦੀ ਰਿੰਗ ਸੀ। ਅਸੀਂ FIR ਦਰਜ ਕਰ ਲਈ ਹੈ, ਇਨਵੈਸਟੀਗੇਟ ਕਰ ਲਈ, ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਕਾਬੂ ਕਰ ਲਿਆ ਜਾਏਗਾ।
ਉਸ ਜਿਹੜੀ ਸੜਕ ਦੇ ਉੱਤੇ ਅੱਗੇ ਵੀ ਕਈ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਚੁੱਕੀਆਂ ਨੇ, ਪਿੰਡ ਵਾਸੀਆਂ ਦਾ ਕਹਿਣਾ ਕਿ ਪੁਲਿਸ ਜੋ ਹੈ ਸਾਡੀ ਸੁਣਵਾਈ ਨਹੀਂ ਕਰਦੀ।
ਨਹੀਂ, ਮੈਨੂੰ ਤਾਂ ਤਕਰੀਬਨ ਡੇਢ ਮਹੀਨਾ ਹੋ ਗਿਆ ਇੱਥੇ ਜੁਆਇਨ ਕਰਨ ਨੂੰ। ਮੈਂ ਪਹਿਲੀ ਵਾਰਦਾਤ ਹੋਈ ਹੈ, ਬਟ ਫਿਰ ਵੀ ਮੈਂ ਜਿਹੜੇ ਚੌਂਕੀ ਇੰਚਾਰਜ ਆ ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਵੀ ਉਹ ਵੱਧ ਤੋਂ ਵੱਧ ਜਿਹੜੀ ਗਸ਼ਤ ਹੈ ਉਸ ਏਰੀਏ ਵਿੱਚ ਵਧਾ ਕੇ ਰੱਖਣ।